ਹਾਂਜੀ ਦੋਸਤੋ, ਕੀ ਹਾਲ ਹੈ? ਸਾਰੇ ਹੀ ਮੇਰੇ ਵੀਰ ਭੈਣ ਭਰਾਵਾਂ ਨੂੰ ਫਤਿਹ ਪ੍ਰਵਾਨ ਬੁਲਾਉਣੇ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਦੋਸਤੋ ਪਤਾ ਹੀ ਹੈ ਕਿ ਲਾਸਟ ਗੇੜ ਦੀਆਂ ਵੋਟਾਂ ਪੈ ਰਹੀਆਂ ਪੰਜਾਬ ਦੇ ਵਿੱਚ 1 ਤਰੀਕ ਨੂੰ, 1 ਜੂਨ ਨੂੰ। ਤਿੰਨ ਕੁ ਗੱਲਾਂ ਕਰਨੀਆਂ ਦੋਸਤੋ ਤੁਹਾਡੇ ਨਾਲ। ਵੋਟ ਪਾਓ, ਵੋਟ ਪਾਉਣਾ ਸਭ ਦਾ ਅਧਿਕਾਰ ਹੈ, ਹੱਕ ਹੈ ਤੇ ਪਾਉਣੀ ਵੀ ਚਾਹੀਦੀ ਹੈ। ਦੋਸਤੋ, ਇੱਕ ਗੱਲ ਤੁਹਾਨੂੰ ਸਾਂਝੀ ਕਰਨੀ ਚਾਹੁੰਦੇ, ਜੋ ਮਨ 'ਚ ਆਉਂਦੀ ਹੈ, ਤੁਹਾਡੇ ਨਾਲ ਵਿਚਾਰ ਸਾਂਝੇ ਕਰ ਲੈਂਦੇ ਹਾਂ। ਜਦੋਂ ਵੀ ਵੋਟ ਪਾਉਣ ਜਾਓ ਤੁਸੀਂ, ਇੱਕ ਵਾਰੀ ਜ਼ਰੂਰ ਮੰਨ ਲਾ ਵੀ ਵੋਟ ਪਾਉਣ ਤੋਂ ਪਹਿਲਾਂ 2 ਮਿੰਟਾਂ ਵਾਸਤੇ ਅੱਖਾਂ ਬੰਦ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਜੂਨ 1984 ਯਾਦ ਕਰ ਲਿਓ ਵੀ ਉਦੋਂ ਕਿਹੜੀ ਪਾਰਟੀ ਨੇ ਸਿੱਖਾਂ ਦੇ ਐਡੇ ਮੁਕੱਦਸ ਸਥਾਨ 'ਤੇ ਟੈਂਕ ਚੜ੍ਹਾ ਤੇ ਅਤੇ ਫੌਜ ਤੋਂ ਹਮਲਾ ਕਰਾਇਆ। ਕੀ ਉਹਨੂੰ ਵੋਟ ਪਾਉਣੀ ਸਿੱਖ ਦੇ ਪੁੱਤ ਦਾ ਕੰਮ ਹੈਗਾ? ਸਹੀ ਹੈ। ਦੂਜੇ ਨੰਬਰ 'ਤੇ ਦੋਸਤੋ, ਜਦੋਂ ਵੋਟ ਪਾਓ, 2015 ਦੇ ਲਗਭਗ ਮੰਨ ਲਾ ਵੀ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਗਲੀਆਂ ਦੇ ਵਿੱਚ ਖਿਲਾਰੇ ਗਏ ਤੇ ਬਹਿਬਲ ਕਲਾਂ ਗੋਲੀ ਕਾਂਡ ਦਾ ਹਜੇ ਤੀਕ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਕੋਈ ਬੰਦੇ ਸਾਹਮਣੇ ਨਹੀਂ ਆਏ, ਕੀ ਉਸ ਪਾਰਟੀ ਨੂੰ ਵੋਟ ਪਾਉਣ ਦਾ ਹੱਕ ਹੈਗਾ ਸਿੱਖ ਕੌਮ ਦਾ? ਤੀਜੇ ਨੰਬਰ 'ਤੇ ਦੋਸਤੋ, ਜਿਹੜੇ ਸਿੱਖ ਨੌਜਵਾਨ ਆਗੂ ਨੌਜਵਾਨ ਸੀਗੇ ਕਿ ਸਭ ਤੋਂ ਭੈੜੀ ਦਲਦਲ ਨਸ਼ਿਆਂ ਦੇ ਵਿੱਚੋਂ ਨੌਜਵਾਨਾਂ ਨੂੰ ਕੱਢ ਕੇ ਗੁਰੂ ਦੇ ਲੜ ਲਾਉਂਦੇ ਸੀ ਤੇ ਅੰਮ੍ਰਿਤ ਛਕਾਉਂਦੇ ਸੀਗੇ, ਤੇ ਚੱਕ ਕੇ ਭਰਾਵੋ ਉਹਨਾਂ ਨੂੰ ਸਵਾ ਸਾਲ ਤੋਂ ਉੱਤੇ ਹੋ ਗਿਆ ਡਿਬਰੂਗੜ੍ਹ ਜੇਲ੍ਹ, ਨੇੜੇ ਤੇੜੇ ਵੀ ਨਹੀਂ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰਤੇ ਤੇ ਹੋਰਾਂ 'ਤੇ ਝੂਠੇ ਪਰਚੇ ਪਾਈ ਜਾਂਦੇ ਆ। ਕੀ ਸਿੱਖ ਦਾ ਹੱਕ ਹੈਗਾ ਉਸ ਨੂੰ ਪਾਰਟੀ ਨੂੰ ਵੋਟ ਪਾਉਣ ਦਾ? ਇੱਕ ਵਾਰੀ ਆਪਣੇ ਆਪ ਤੋਂ ਜ਼ਰੂਰ ਮਨ ਨਾਲ, ਜ਼ਮੀਰ ਨਾਲ ਰਾਏ ਕਰਕੇ ਵੋਟ ਪਾਇਓ ਭਰਾਵੋ। ਅਗਾਂਹ ਤੁਹਾਡੀ ਮਰਜ਼ੀ ਹੈ, ਕੋਈ ਬਾਹਲੇ ਆਪਾਂ ਗਿਆਨੀ ਵਿਦਵਾਨ ਜੇ ਤਾਂ ਹੈ ਨਹੀਂ ਗੇ ਵੀ ਕੀ ਅੱਜ ਮੰਨ ਲਾ ਵੀ ਇੱਕ ਵੋਟ ਪਾਉਣ ਦੇ ਨਾਲ ਜੇ 5 ਸਾਲ ਤੁਸੀਂ ਡਾਂਗਾਂ ਖਾਣੀਆਂ ਤੇ ਪਛਤਾਉਣਾ, ਤਾਂ ਅੱਖਾਂ ਮੀਚ ਕੇ ਬਾਈ ਜੀ ਜਿਹਨੂੰ ਮਰਜ਼ੀ ਵੋਟ ਪਾ ਦਿਓ। ਮੈਂ ਤਾਂ ਦੋਸਤੋ ਇੱਕ ਗੱਲ ਜਾਣਦਾ, ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀਗਾ ਕਿ ਜਿੰਨਾ ਚਿਰ ਮੰਨ ਲਾ ਵੀ ਆਪਾਂ ਖਾਲਸਾ ਪੰਥ ਦੀ, ਗੁਰੂ ਦੀ ਮੰਨ ਲਾ ਵੀ ਵਾਲੀ ਸਿਆਸਤ ਨਹੀਂ ਨਾ ਕਾਇਮ ਕਰਦੇ, ਇਸੇ ਤਰ੍ਹਾਂ ਹੀ ਆਪਣੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਣਗੀਆਂ, ਸਿੱਖ ਨੌਜਵਾਨਾਂ ਦੇ ਪਰਚੇ ਪੈ ਪੈ ਕੇ ਜਾਣਗੇ। ਤੇ ਭਰਾਵੋ, ਆਪਣੀ ਤਾਂ 40 ਕੁ ਸਾਲ ਦੀ ਉਮਰ ਹੈ, ਪਹਿਲਾਂ ਠੀਕ ਹੈ ਮੰਨ ਲਾ ਵੀ ਲਹਿਰ ਉੱਠੀ ਹੋਵੇ, ਕੋਈ ਗੱਲ ਨਹੀਂ, ਐਂ ਤਾਂ ਸੁਣਦੇ ਖਾਲਸਾ ਰਾਜ ਵੀ ਆਇਆ ਸੀ, ਪਰ ਆਪਣੀ ਜਿਹੜੀ ਆਪਦੀ ਉਮਰ ਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਐਤਕੀਂ ਪਹਿਲੀ ਵਾਰ ਸ਼੍ਰੀ ਗੁਰੂ ਨਿਸ਼ਾਨ ਸਾਹਿਬ ਜੀ ਦੇ ਨਿਸ਼ਾਨ ਥੱਲੇ ਵੀ ਲਹਿਰ ਚੱਲੀ ਹੈ ਕਿ ਜਿਵੇਂ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਮਲੋਆ ਜੀ, ਸ਼ਹੀਦ ਸਰਦਾਰ ਬੇਅੰਤ ਸਿੰਘ ਜੀ ਦੇ ਸੁਪੁੱਤਰ, ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਜੀ ਚੋਣ ਲੜ ਰਹੇ ਆ, ਮੇਰੇ ਬਠਿੰਡੇ ਹਲਕੇ ਤੋਂ ਲੱਖਾ ਸਿਧਾਣਾ ਲੜ ਰਿਹਾ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ। ਦੋਸਤੋ, ਆਪਾਂ ਨੂੰ ਮੈਂ ਤਾਂ ਇਹੀ ਗੱਲ ਕਹੂੰਗਾ ਵੀ ਜਿਹੜਾ ਵੀ ਆਪਣਾ ਵੀ ਕੋਈ ਸੱਚਾ ਸਿੱਖ ਆਗੂ ਹੈਗਾ, ਉਹ ਇੱਕ ਵਾਰੀ ਬਾਈ ਬਣ ਕੇ ਹੱਥ ਬੰਨ੍ਹ ਕੇ ਤੁਹਾਡੇ ਮੂਹਰੇ ਬੇਨਤੀ ਆ, ਬਹੁਤ ਚਿਰ ਹੋ ਗਿਆ ਆਪਾਂ ਇਹਨਾਂ ਨੂੰ ਤਿੰਨਾਂ ਪਾਰਟੀਆਂ ਦੋਨਾਂ ਨੂੰ ਵੋਟਾਂ ਪਾਉਂਦਿਆਂ ਨੂੰ। ਜਿਵੇਂ ਭਰਾਵੋ ਆਪਾਂ ਪਿਛਲੇ ਗੇੜੇ ਕਹਿ ਤਾ ਸੀ ਨਾ ਵੀ ਇੱਕ ਵਾਰੀ ਆਹ ਵੋਕਰ ਦਾ ਬਟਨ ਨੱਪ ਦਿਓ ਤੇ 5 ਸਾਲਾਂ ਨੂੰ ਦੇਖਾਂਗੇ, ਜੇ ਚੰਗਾ ਕਰਤਾ ਠੀਕ ਹੈ, ਨਹੀਂ ਬਦਲ ਦਿਆਂਗੇ। ਉਸੇ ਤਰ੍ਹਾਂ ਭਰਾਵੋ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ, ਸਭ ਤੋਂ ਪਹਿਲਾਂ ਮੰਨ ਲਾ ਵੀ ਫਰੀਦਕੋਟ ਵਾਲਿਓ ਤੇ ਖਡੂਰ ਸਾਹਿਬ ਵਾਲਿਓ ਤੇ ਬਈ ਬਠਿੰਡੇ ਵਾਲੇ, ਆਪਾਂ ਹੈਗੀ ਆ ਵੋਟਾਂ ਪਾਵਾਂਗੇ ਜਿੰਨੀਆਂ ਹੈਗੀਆਂ ਆਪਦੀਆਂ, ਲੱਖੇ ਸਿਧਾਣੇ ਨੂੰ ਪਾਵਾਂਗੇ, ਜਮਾਂ ਹਿੱਕ ਠੋਕ ਕੇ ਕਹਿਣੇ ਆ। ਪਰ ਦੇਖਿਓ ਭਰਾਵੋ, ਫਰੀਦਕੋਟ ਤੇ ਖਡੂਰ ਸਾਹਿਬ ਵਾਲਿਓ, ਪੰਥ ਦਾ ਮਿਹਣਾ ਨਾ ਲੈ ਲਓ। ਬਾਈ ਦੀਪ ਸਿੱਧੂ ਕਹਿੰਦਾ ਸੀ ਪੰਥ ਦਾ ਮਿਹਣਾ ਸਾਰੀ ਉਮਰ ਨਹੀਂ ਮਗਰੋਂ ਲਹਿੰਦਾ, ਤੇ ਇਦੋਂ ਪਹਿਲਾਂ ਤੁਸੀਂ ਮੰਨ ਲਾ ਬੀਬਾ ਖਾਲੜਾ ਜੀ ਦਾ ਇਤਿਹਾਸ ਦੇ ਵਿੱਚ ਤੁਸੀਂ ਉਹ ਮਿਹਣਾ ਲੈ ਚੁੱਕੇ ਹੋ ਤੇ ਤੁਹਾਡੇ ਕੋਲੇ ਭਰਾਵੋ ਐਤਕੀਂ ਉਹ ਬੁਰਸ਼ ਮਿਲਿਆ ਤੁਹਾਨੂੰ ਜਿਹੜਾ ਤੁਹਾਡੇ ਕੱਪੜੇ ਤੋਂ ਦਾਗ ਲਹਿ ਜੇ। ਤੇ ਵੀਰ ਬਣ ਕੇ ਇੰਨੀਆਂ ਕੁ ਬੇਨਤੀਆਂ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜਾ ਵੀ ਆਪਣੇ ਆਪਣੇ ਹਲਕੇ ਦੇ ਵਿੱਚੋਂ ਕੇਸਰੀ ਨਿਸ਼ਾਨ ਸਾਹਿਬ ਥੱਲੇ ਮੰਨ ਲਾ ਵੀ ਚੋਣਾਂ ਲੜਦਾ, ਉਹਨੂੰ ਇੱਕ ਵਾਰੀ ਭਰਾਵੋ ਵੋਟਾਂ ਜ਼ਰੂਰ ਪਾਓ। ਜੇ ਨਾ ਚੰਗਾ ਲੱਗਿਆ ਤਾਂ ਅਗਾਂਹ ਨੂੰ ਫੇਰ ਹੋਰ ਪਾ ਦਿਓ, ਜਿਹਨੂੰ ਮਰਜ਼ੀ ਪਾ ਦਿਓ। ਆਪਾਂ ਤਾਂ ਤੁਹਾਨੂੰ ਇਹ ਗੱਲ ਕਹਿਣੀ ਆ। ਆਪਣੇ ਤਾਂ ਪੰਜ ਛੇ ਵੋਟਾਂ ਭਰਾਵੋ ਜਮਾਂ ਸ਼ਰੇਆਮ ਪੋਲਿੰਗ ਬੂਥ ਵੀ ਲਾਵਾਂਗੇ ਲੱਖੇ ਦਾ, ਤੇ ਉੱਥੇ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸਪੋਰਟ ਕਰਾਂਗੇ ਤੇ ਵੋਟਾਂ ਪਾਵਾਂਗੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਦੋਸਤੋ, ਜੇ ਕੋਈ ਵੀਡੀਓ ਵਧੀਆ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਆ ਕਰੋ। ਜੇ ਤੁਹਾਨੂੰ ਕੋਈ ਗੱਲ ਮਾੜੀ ਲੱਗੇ ਜਾਂ ਕੋਈ ਨਹੀਂ ਚੰਗੀ ਲੱਗੇ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੁਹਾਡਾ ਆਪਣਾ ਛੋਟਾ ਵੀਰ ਭਰਾ ਸਿੱਧੂ ਬਾਈ ਬਠਿੰਡੇ ਤੋਂ। ਇੰਨੀਆਂ ਗੱਲਾਂ ਕਹਿੰਦਾ ਹੋਇਆ ਦੋਸਤੋ, ਜੇ ਵੀਡੀਓ ਫੇਸਬੁੱਕ ਤੋਂ ਵੇਖਦੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤੇ ਜੇ ਯੂਟਿਊਬ ਤੇ ਵੇਖਦੇ ਹੋ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਇੰਨੀਆਂ ਗੱਲਾਂ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ ਪੰਜਾਬੀਓ, ਮੌਜਾਂ ਮਾਣੋ।